ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਪਰਨੇ ਨਾਲ ਜੱਦੋ ਜਹਿਦ ਚੱਲਣ ਡਈ ਆ, ਬੰਨਣ ਡਏ ਆ ਤੇ ਬੰਨ ਬੰਨਣ ਮੇਰਾ ਦੋਸਤ ਡਿਆ ਅੱਜ ਸਿੰਮੂ, ਤੇ ਪੂਰੀ ਜੱਦੋ ਜਹਿਦ ਚੱਲਣ ਡਈ, ਦੋ ਤਿੰਨ ਵਾਰੀ ਢਾਹ ਲਿਆ। ਤੇ ਉਧਰੋਂ ਪਹਿਲਾਂ ਪੀਸੀ ਨਾਲ ਜੱਦੋ ਜਹਿਦ ਚੱਲਣ ਡਈ, ਗੇਮ ਭਰ ਕੇ ਵੇਖਣ ਡਏ ਆ, ਅਜੇ ਕੁਝ ਵੀ ਨਹੀਂ ਭਰਿਆ ਇਹ 'ਚ, ਤੇ ਉਹ ਸਾਡੇ ਤੋਂ ਭਰੀ ਨਹੀਂ ਗਈ। ਤੇ ਹੁਣ ਵੇਖਦੇ ਆ ਭਲਾ ਕੀ ਕਰਦੇ ਕੀ ਕਰਦੇ, ਨਾਲੇ ਤੁਹਾਨੂੰ ਵਿਖਾਉਂਦੇ ਗਾੜੀ ਗਾੜੀ। ਤੇ ਮਿੱਤਰੋ, ਪਾਪਾ ਹੋਣੀ ਇੱਥੇ ਨਹੀਂ ਆ, ਰਿਪਨ ਹੋਣੀ, ਨਹੀਂ ਤੇ ਮੈਂ ਪਾਪਾ ਤੋਂ ਬਣਾ ਲੈਣਾ ਸੀ। ਤੇ ਬਾਹਰ ਮਿਸਤਰੀਆਂ ਦਾ ਵੀ ਕੰਮ ਚੱਲਣ ਡਿਆ ਵਾ, ਤੇ ਪਾ ਰਿਪਨ ਹੋਣੀ ਸ਼ਹਿਰ ਗਏ ਕੰਮ, ਤੇ ਉਹਨਾਂ ਨੂੰ ਅਜੇ ਲੱਗ ਜਾਣਾ ਟਾਈਮ, ਤੇ ਆਪਾਂ ਵਲੋਗ ਬਣਾਉਣਾ ਸੀ ਥੋੜਾ ਬਹੁਤਾ, ਤੇ ਤਾਂ ਕਰਕੇ ਮੈਂ ਪਰਨਾ ਮੈਂ ਕਿਹਾ ਬੰਨ੍ਹ ਹੀ ਲੱਗੀ ਚਲੋ ਅੱਜ। ਤੇ ਤੁਹਾਨੂੰ ਬਾਅਦ ਚ ਬਾਹਰ ਜਾ ਕੇ ਵੀ ਕੰਮ ਵਿਖਾਵਾਂਗੇ ਮਿਸਤਰੀਆਂ ਦਾ, ਕੀ ਬਣ ਡਿਆ ਤੇ ਕੀ ਜੁੜਨ ਡਿਆ ਕੀ ਨਹੀਂ। ਮਿੱਤਰੋ, ਕੋਈ ਪੰਦਰਾਂ ਕੁ ਮਿੰਟ ਦੀ ਜੱਦੋ ਜਹਿਦ ਬਾਅਦ ਪਰਨਾ ਤੇ ਗਿਆ ਬੱਝ, ਤੇ ਨਾਲ ਨਾਲ ਬਾਹਰ ਕੰਮ ਵੀ ਚੱਲਣ ਡਿਆ, ਮਿੱਟੀ ਵੀ ਪੈਣ ਡਈ ਆ, ਤੇ ਸਾਰਾ ਕੰਮ ਵਿਖਾਉਂਦੇ ਤੁਹਾਨੂੰ ਬਾਹਰ ਜਾ ਕੇ। ਖਲੋ ਯਾਰ, ਸਟਾਰਟ ਕਰ ਦਿੰਦੇ ਭਾਜੀ। ਨੂੰ ਬੜਾ ਕੁਰਸੀ ਬਣੀ, ਕੁਰਸੀ ਬਣੀ, ਕੁਰਸੀ। ਇੱਕ ਮਿੰਟ ਮੈਂ ਆ ਜੁੱਤੀਆਂ ਨੀ, ਚੱਲ ਚੱਲ।
ਆ ਕੱਪੜੇ ਉੱਚੇ ਹੋ ਗਏ ਥੋੜੇ ਜਿਹੇ ਹਨਾ।
ਉੱਚੇ ਹੋ ਗਏ ਆ, ਛੱਡ ਵੀ ਹੁਣ ਇਹਨਾਂ ਦਾ ਖਿਆਲ।
ਹਮ, ਚੱਲ ਕੋਈ ਨੀ, ਐਰਕੀ ਸੀਜ਼ਨ ਪੈਣੇ ਬਾਅਦ ਵਿੱਚ ਫੇਰ। ਤੁਸੀਂ ਜਵਾਨ ਹੁੰਦੇ ਜਾਂਦੇ ਜੀ, ਫਿਰ ਕੱਪੜਿਆਂ ਨੇ ਤੇ ਛੋਟੇ ਹੋਣਾ ਹੀ।
ਚਲੋ।
ਫੜੀ ਮੈਂ
ਆ ਜਾ ਆ ਜਾ, ਅੱਗੋਂ ਕੋਈ ਨਹੀਂ, ਹੈਲਪ ਕਰ ਦਿੰਦੇ ਤੇਰੀ ਉਤਰਨ ਚ।
ਹੈ ਸਿੰਮੂ ਆ ਗਿਆ।
ਉਹ ਸਕੂਟਰੀ ਸਿੰਮੂ ਪਿੱਛੇ ਕਰ ਲਾ ਬਿੱਲੂ।
ਆਈ ਗੱਲ ਹੈ, ਪਲਸਤਰ ਹੋਣੀ ਜਬੀ। ਤੇ ਹੁਣ ਮੈਨੂੰ ਸਿੰਮੂ ਲੱਗਾ ਇੱਥੋਂ ਮਾੜਾ ਜਿਹਾ ਚਾਹੀਦਾ ਟਪਾਉਣ। ਤੇ ਮਿੱਤਰੋ, ਕੰਮ ਵੀ ਚੱਲਣ ਡਿਆ ਨਾਲ ਨਾਲ ਪਲਸਤਰ ਦਾ।
ਧਿਆਨ ਨਾਲ ਉਤਰੀ।
ਚੱਲ ਇੱਕ ਮਿੰਟ, ਇੱਕ ਮਿੰਟ। ਇਹ ਪੂਰੀ ਖਲੋ ਜਾ
ਜਿੱਦਣ ਅਸੀਂ ਬਾਬੇ ਤੇ ਗਏ ਸੀ, ਉਦਣ ਹੀ ਸਿੰਮੂ ਨੇ ਬਾਹਰ ਕੱਢਿਆ ਸੀ।
ਮੁਣੀ। ਇਹ ਕੰਡੇ ਤੇ ਮਾਮਾ ਬਿਲਕੁਲ ਲੈ ਗਿਆ, ਮੈਨੂੰ ਪੈਰ ਲਾ ਲੈਂਦੇ ਪਾ।
ਵੇ
ਮੈਂ ਕਹਿੰਦੇ ਪੈਰ ਲਾ ਲੈਂਦੇ ਉੱਤੇ, ਕੰਡੇ ਉੱਤੇ ਰੱਖ।
ਉੱਤੇ ਉੱਤੇ ਸਿੰਮੂ ਰੱਖ, ਉੱਤੇ ਇੱਟਾਂ ਦੇ। ਇੱਥੋਂ ਵੀ ਹੁਣ ਨਾ ਮਿਸਤਰੀਆਂ ਕੋ ਪੱਧਰਾ ਕਰਾ ਲੈਨੇ ਆ, ਫਿਰ ਤੈਨੂੰ ਉਤਰਨਾ ਸੌਖਾ ਹੋ ਜਾ ਕਰੂ ਨਾ, ਇੱਕੋ ਜਿਹਾ ਲੈਵਲ ਹੋ ਜਾਊਗਾ ਇਹਦਾ, ਫਿਰ ਬਾਹਰ ਨਿਕਲਣ ਦੀ ਕੋਈ ਪਰੇਸ਼ਾਨੀ ਨਾ ਰਹੂਗੀ।
ਆਹੋ। ਚੱਲ।
ਬਾਹਰ ਜਾ ਕੇ ਬਹਿਣਾ।
ਹਾਂ, ਧੁੱਪੇ ਬੈਠੇ ਤੇ
ਚਲ ਅੱਗੇ ਹੋ ਜਾ। ਤੇਰੇ ਤੇ ਥੋੜਾ ਜਿਹਾ ਨਾ ਜਦੋਂ ਤੁਰਦਾ ਹੁੰਦਾ ਥੋੜਾ ਜਿਹਾ ਸਿੱਧ- ਉੱਪਰ ਨੂੰ ਪੁੱਤ ਤਾਂ ਨੂੰ ਵੇਖਿਆ ਕਰ, ਫਿਰ ਤੈਨੂੰ ਇਸ ਤਰ੍ਹਾਂ ਆਦਤ ਪੈ ਜਾਣੀ।
ਤੇ ਅੱਜ ਉਹਨਾਂ ਨੇ ਪੂਰਾ ਜ਼ੋਰ ਦਿਖਾਇਆ ਮਿਸਤਰੀਆਂ ਤੇ ਅੱਜ ਸਮੋਸਿਆਂ ਦਾ ਜ਼ੋਰ ਆਇਆ, ਕਹਿੰਦੇ ਮੇਰੇ ਵੀਰੋ ਪੂਰੇ ਜੱਦੋ ਜਹਿਦ ਨਾਲ ਲੱਗੇ ਹੋਏ ਨੇ ਪਲਸਤਰ ਕਰਨ, ਤੇ ਉਧਰ ਦਾਦੂ ਵੀ ਲੱਗੇ ਹੋਏ ਨੇ ਮਿੱਟੀ ਪੱਧਰੀ ਕਰਨ, ਪੂਰਾ ਜ਼ੋਰ ਲੱਗਾ ਹੋਇਆ ਵਾ। ਤੇ ਇੱਧਰ ਮੇਰਾ ਵੀ ਪੂਰਾ ਜ਼ੋਰ ਲੱਗਾ ਹੋਇਆ ਬੋਲਣ ਦੇ, ਮੇਰਾ ਜ਼ੋਰ ਲੱਗਾ ਵਾ।
ਚੱਲ ਅੱਗੋਂ ਧਿਆਨ ਨਾਲ ਤੁਰ, ਡਿੱਗ ਨਾ ਜਾਈਂ। ਸਿਮੂ, ਇਹਨਾਂ ਕੋ ਕੁਰਸੀ ਕੱਢ ਦੇ ਵਿੱਚੋਂ।
ਇੱਧਰ ਹੀ ਠੀਕ ਆ। ਟਰਾਲੀ ਨਾ ਇੱਕ ਮਿੰਟ ਥੋੜੀ ਜਿਹੀ ਪਿੱਛੇ ਕਰਦਾ ਟਰਾਲੀ ਆਈ।
ਹਾਂ, ਥੋੜੀ ਇੱਥੇ ਪਿੱਛੇ ਹੀ ਕਰ ਲਾ, ਇਹਦੇ ਨਾਲ ਹੀ ਕਰ ਲਾ। ਟਰਾਲੀ ਨੇ ਫਿਰ ਲੈ ਕੇ ਆਉਂਦੇ ਨੇ ਤੇ ਰਸਤੇ ਦੇ ਵਿੱਚ ਹੋ ਜਾਣੀ।
ਇੱਥੇ ਨਹੀਂ ਨਹੀਂ ਕੁਰਸੀ। ਵਲੌਗ ਚਾਲੂ ਆ।
ਹਾਂਜੀ, ਚਾਲੂ ਆ।
ਤੇ ਹੁਣ ਆਪਾਂ ਬਾਹਰ ਆਣ ਕੇ ਬਹਿ ਚੁੱਕੇ ਆ, ਤੇ ਫਿਰ ਗਾੜੀ ਗਾੜੀ ਵਿਖਾਉਂਦੇ ਹੁਣ। ਇੱਥੇ ਰਿਪਨ ਹੁੰਦਾ ਤੇ ਫਿਰ ਉਹ ਵੀ ਮਾੜੀਆਂ ਮੋਟੀਆਂ ਗੱਲਾਂ ਮਾਰ ਲੈਂਦਾ, ਮੈਨੂੰ ਇਕੱਲੇ ਨੂੰ ਔਖਾ ਹੋਇਆ ਵਲੌਗ ਬਣਾਉਣਾ। ਤੇ ਫਿਰ ਗਾੜੀ ਗਾੜੀ ਵਿਖਾ ਦਾਂਗੇ ਤੁਹਾਨੂੰ। ਤੇ ਹਾਂਜੀ ਮਿੱਤਰੋ, ਬਾਥਰੂਮ ਦੇ ਲੈਂਟਰ ਪੈ ਚੁੱਕਿਆ ਵਾ ਤੇ ਹੁਣ ਪਲਸਤਰ ਹੋਣ ਡਿਆ ਵਾ, ਤੇ ਜਾਣੀ ਕਿ ਪੂਰਾ ਜ਼ੋਰ ਵਿਖਾਇਆ ਜਾ ਰਿਹਾ ਵਾ, ਤੇ ਸਾਰੇ ਜਾਣਿਆਂ ਵੱਲੋਂ ਪੂਰਾ ਜ਼ੋਰ ਵਿਖਾਇਆ ਜਾ ਰਿਹਾ। ਮੈਂ ਵਲੌਗ ਬਣਾਉਣ ਤੇ ਪੂਰਾ ਜ਼ੋਰ ਲਾਉਣ ਡਿਆ ਵਾ, ਤੇ ਉੱਧਰ ਕੰਮ ਕੰਮ ਕਰਾਉਣ ਤੇ ਪੂਰਾ ਜ਼ੋਰ ਲੱਗਣ ਡਿਆ ਵਾ। ਤੇ ਦਾਦੂ ਮੇਰੇ ਖਿਆਲ ਮਿੱਟੀ ਪੱਧਰੀ ਡੇ ਕਰਨ, ਤੇ ਮਿੱਟੀ ਪੈ ਹੀ ਚੁੱਕੀ ਲਗਭਗ ਵਿਹੜੇ 'ਚ ਤੇ ਪੈ ਹੀ ਗਈ ਆ। ਇੱਧਰ ਪੈਣੀ ਆ, ਇੱਧਰ ਪੈਣੀ ਆ ਦੋ ਕੁ ਟਰਾਲੀਆਂ, ਤੇ ਬਾਕੀ ਕੰਪਲੀਟ ਆ। ਹੁਣ ਪੱਧਰਾ ਕਰਾਂਗੇ ਤੇ ਫਿਰ ਮਿੱਟੀ ਪਊਗੀ ਤੇ ਫਿਰ ਫਰਸ਼ ਪਾਵਾਂਗੇ। ਤੇ ਵਲੋਗ 'ਚ ਬਹੁਤਾ ਕੁਝ ਹੁੰਦਾ ਹੀ ਨਹੀਂ ਆ ਬੋਲਣ ਨੂੰ, ਤੇ ਇੱਦਾਂ ਮਾੜਾ ਮੋਟਾ ਬੋਲ ਦਈਦਾ ਜਿੰਨਾ ਕੁ ਵੀ ਆਉਂਦਾ ਵਾ। ਮਤਲਬ ਵੀ ਜਿਹੜਾ ਕੰਮ ਕਰਦਾ ਨਾ ਵਲੋਗ ਬਣਾਉਣ ਦਾ, ਉਹਨੂੰ ਬਹੁਤ ਹੀ ਔਖਾ ਲੱਗਦਾ। ਹੁਣ ਜਿੱਦਾਂ ਮੈਂ ਬੋਲਣ ਡਿਆ, ਮੈਨੂੰ ਔਖਾ ਜਿਹਾ ਲੱਗਣ ਡਿਆ ਵੀ ਕੀ ਬੰਦਾ ਬਾਰ ਬਾਰ ਬੋਲੀ ਜਾਵੇ, ਹੈ ਨਾ। ਕੋਈ ਕੰਟੈਂਟ ਵੀ ਹੋਣਾ ਚਾਹੀਦਾ ਵਾ, ਕੋਈ
ਬਾਬਾ ਲਾਉਣ ਡਿਆ ਮੈਂ ਸਾਰੇ ਵੇਖ ਲਾ ਹੁਣ।
ਹੋਣਾ ਚਾਹੀਦਾ ਵਾ। ਤੇ ਬੰਦ ਕਰ ਦੋ ਹੁਣ, ਠਹਿਰ ਕੇ ਬਣਾਵਾਂਗੇ। ਤੇ ਤੁਸੀਂ ਵੇਖ ਹੀ ਸਕਦੇ ਜੇ ਗਾੜੀ ਗਾੜੀ, ਤੁਸੀਂ ਵੇਖ ਹੀ ਸਕਦੇ ਜੇ। ਤੇ ਮਖੌਲ ਮਖਾਲੀ ਕੰਮ ਹੋਇਆ ਪਿਆ ਵਾ। ਤੇ ਹੁਣ ਮੈਂ ਵੀ ਪਹਿਲਾਂ ਪੀਸੀ ਨਾਲ ਮੱਥਾ ਮਾਰ ਕੇ ਮੈਂ ਤੇ ਸਿੰਮੂ ਆਏ ਆ, ਉਹ ਗੇਮ ਹੋਈ ਨਹੀਂ, ਤੇ ਹੁਣ ਆਪਾਂ ਹਾਰ ਕੇ ਬਾਹਰ ਹੀ ਆ ਗਏ ਆ ਵੀ ਇਹ ਨਹੀਂ ਸਾਡੇ ਵੱਸ ਦਾ ਕੰਮ, ਬਾਹਰ ਹੀ ਚੱਲੀਏ, ਘੜੀ ਧੁੱਪ ਹੀ ਸੇਕੀਏ।
ਹੂੰ ਲਾਲ ਜੋੜ ਮਾਰ ਕੇ ਠੀਕ ਠਾਕ।
ਜੇ ਰਿਪਨ ਹੁੰਦਾ ਤੇ ਉਹਨੇ ਵਾਹਵਾ ਕੁਝ ਬੋਲ ਬਾਲ ਦੇਣਾ ਸੀ। ਕੱਲ੍ਹ ਦੇ ਵਲੋਗ 'ਚ ਸ਼ਾਇਦ ਤੁਸੀਂ ਵੇਖਿਆ ਵੀ ਹੋਵੇ, ਡਰਿੱਲ ਚੱਲਣ ਡਈ ਸੀ ਤੇ ਉਹਦੇ ਉਹਦੇ ਉਹਦਾ ਸਪੀਕਰ ਡਰਿੱਲ ਤੋਂ ਵੀ ਵੱਧ ਸੀ, ਤੇ ਆਂਦਾ ਸੀ ਆਵਾਜ਼ ਨਹੀਂ ਤੁਹਾਡੇ ਤੱਕ ਪਹੁੰਚਣ ਡਈ, ਤੇ ਤਾਂ ਕਰਕੇ ਉੱਚੀ ਉੱਚੀ ਬੋਲਦਾ ਸੀ। ਤੇ ਮਿੱਤਰੋ, ਹੁਣ ਆਪਾਂ ਪਾਇਆ ਕਰਾਂਗੇ ਰੋਜ਼ ਵਲੋਗ। ਤੁਸੀਂ ਸਾਡੇ ਇੱਦਾਂ ਦੇ ਵਲੋਗਾਂ ਨੂੰ ਹੀ ਸਪੋਰਟ ਕਰਿਓ, ਵੱਧ ਤੋਂ ਵੱਧ ਸਪੋਰਟ ਵਿਖਾਇਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸਪੋਰਟ ਵੱਧ ਤੋਂ ਵੱਧ ਕਰੋ ਸਾਨੂੰ, ਤਾਂ ਕਿ ਜਿਹੜਾ ਸਾਡਾ YouTube ਦਾ ਚੈਨਲ ਆ ਉਹ ਗਰੋ ਹੋ ਸਕੇ। ਤੇ ਅੱਜ ਲਈ ਇੰਨਾ ਕਿ ਮੈਂ ਮੈਂ ਤਾਂ ਇੰਨਾ ਕੁ ਬਣਾ ਸਕਦਾ ਵਾਂ। ਤੇ thank you video ਵੇਖਣ ਲਈ ਸਾਰਿਆਂ ਦਾ ਧੰਨਵਾਦ।